ਆਗਰਾਮ ਦਾ ਜੀ ਨਗਰੀ ਨੂੰ ਬਾਵੇ ਆਗਰਾਮ ਨਗਰੀ ਦੀ ਨਗਰੀ ਦੇ ਜਿਹੜੇ ਮੁੱਦੇ ਨੇ ਜਿਹੜੇ ਇੱਥੇ ਮਸਲੇ ਨੇ ਉਹਨਾਂ ਨੂੰ ਪਹਿਲੇ ਦੇ ਅਧਾਰ ਤੇ ਹੱਲ ਕਰਨਾ ਇਸ ਨਗਰੀ ਦਾ ਨਾਂ ਜਿਹੜਾ ਆ ਪਹਿਲਾਂ ਹੀ ਬਹੁਤ ਵੱਡਾ ਨਾਂ ਆ ਪਰ ਸ਼ਹਿਰ ਨੂੰ ਇਦਾਂ ਦਾ ਬਣਾਉਣਾ ਕਿ ਹਰ ਬੰਦਾ ਜਦੋਂ ਬਾਹਰੋਂ ਸ਼ਹਿਰ ਤੇ ਅੰਦਰ ਦਾਖਲ ਹੋਵੇ ਉਹਨੂੰ ਮਾਣ ਮਹਿਸੂਸ ਹੋਵੇ ਬੇਦੀ ਇਹ ਡਿਊਟੀ ਆ ਕਿ ਜਿਹੜੇ ਅਮਰਸਰ ਦੇ ਸਾਡੇ ਵਪਾਰੀ ਨੇ ਸਨਦਕਾਰ ਨੇ ਸਾਡਾ ਜੁੱਥ ਹੈ ਉਹਨਾਂ ਦੇ ਵਿਕ ਬਾਰੇ ਜਿਹੜੇ ਉਹ ਮਸਲੇ ਮਤਲਬ ਜਿਹੜੇ ਦਿੱਲੀ ਸਰਕਾਰ ਨਾਲ ਸੰਬੰਧਤ ਆ ਉਹ ਠੀਕ ਕਰਾਂਗੇ ਲੈ ਕੇ ਆਵਾਂਗੇ ਉਹ ਸਭ ਤੋਂ ਜ਼ਿਆਦਾ ਜੂਰੀ ਕਿ ਦਿੱਲੀ ਤੇ ਹਦਿਆਣੇ ਦੇ ਬਾਰਡਰ ਤੇ ਬੈਠੇ ਜਿਹੜੇ ਕਿਸਾਨ ਨੇ ਮੈਂ ਕੋਸ਼ਿਸ਼ ਕਰੂੰਗਾ ਕਿ ਲੋਕ ਸਭਾ ਚ ਜਾ ਕੇ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਬਣੂੰਗਾ ਕਿਉਂਕਿ ਪੰਜਾਬ ਖੇਤੀਬਾੜੀ ਪ੍ਰધાન ਸੂਬਾ ਤੇ ਖੇਤੀਬਾੜੀ ਪ੍ਰਧਾਨ ਸੂਬੇ ਦੇ ਚ ਕਿਸਾਨੀ ਜਿਹੜੀ ਜਿਹੜੀ ਅੱਜ ਸਟਰਗਲ ਕਰਦੀ ਹੈ ਉਹਨਾਂ ਨੂੰ ਬਚਾਉਣਾ ਜਿਹੜਾ ਬਹੁਤ ਜ਼ਰੂਰੀ ਹੈ ਖੇਤੀਬਾੜੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਸੋ ਮੈਂ ਲੋਕ ਸਭਾ ਦੇ ਕਮੇਸਰ ਦੇ ਮੁੱਦੇ ਅਮਸਰ ਦੇ ਵਿੱਚ ਸੰਤ ਨੂੰ ਲੈ ਕੇ ਉਹਨਾਂ ਮੁਰ ਅਮਸਰ ਦੇ ਵਿੱਚ ਜਿਹੜਾ ਸਾਡਾ ਟ੍ਰੇਡ ਪਾਈਚਰ ਹੈ ਉਹਨੂੰ ਮਜ਼ਬੂਤ ਕਰਨਾ ਤੇ ਕਿਸਾਨੀ ਦੇ ਮਸਲੇ ਚੁਕੜੇ ਐਵੇਂ ਦੀ ਪਹਿਲੀ ਡਿਊਟੀ ਉਹ ਤਾਲਵੰਦ ਸਾਹਿਬ ਬਹੁਤ ਬਹੁਤ ਲੋਕਾਂ ਨੇ ਦਾਅਵੇਦਾਰੀ ਠੋਕੀ ਸੀ ਕਿ ਪੰਜ ਮੰਤਰੀਆਂ ਨੂੰ ਮੌਕਾ ਮਿਲਿਆ ਤੇ ਤਿੰਨ ਕਾਂਗਰਸ ਜਿਹੜੇ ਆਏ ਨੇ ਕਿ ਪੰਜਾਬ ਚ ਆਮ ਆਦਮੀ ਪਾਰਟੀ ਦੇ ਆਗੂ ਘੱਟ ਸੀਗੇ ਇਹਦਾ ਵਿਸ਼ਵਾਸ ਤਾਂ ਆਇਆ ਨਹੀਂ ਗਿਆ ਸਰ ਅਸੀਂ ਆਗੂ ਨਹੀਂ ਸਾਡੀ ਪਾਰਟੀ ਇਦਾਂ ਦੀ ਹੈ ਸਾਡੀ ਪਾਰਟੀ ਦੇ ਵਿੱਚ ਮੰਤਰੀ ਵੀ ਓਦਾਂ ਆ ਵਲੰਟੀਅਰ ਵੀ ਓਦਾਂ ਐਮਐਲਏ ਵੀ ਓਦਾਂ ਅਸੀਂ ਕਦੀ ਆਪਣੇ ਆਪ ਨੂੰ ਮੰਤਰੀ ਨਹੀਂ ਸਮਝਦੇ ਅਸੀਂ ਪਾਰਟੀ ਦੇ ਸ਼ਿਪਾਈ ਆਂ ਪਾਰਟੀ ਦੇ ਵਲੰਟੀਅਰ ਆਂ ਪਾਰਟੀ ਨੇ ਡਿਊਟੀ ਲਈ ਆਂ ਪਾਰਟੀ ਦੀ ਜਿੱਤ ਹੋਊਗੀ ਔਰ ਮਾਨ ਸਾਹਿਬ ਨੇ ਜਿਹੜਾ ਕਿਹਾ ਕੇ 13 0 ਪਹਿਲੀ ਵਾਰ ਪੰਜਾਬ ਦੇ ਇਤਿਹਾਸ ਚ ਹੋਣ ਜਾ ਰਿਹਾ ਜਿੱਦਾਂ 92 ਪਹਿਲਾਂ ਜਿੱਤਿਆ ਸੀ 13 ਦੀਆਂ 13 ਸੀਟਾਂ ਜਿਹੜੀਆਂ ਜਿੱਤ ਕੇ ਅਰਵਿੰਦ ਕੇਜੀਵਾਲ ਤੇ ਭਗਵੰਤ ਮਾਨ ਜੀ ਦੀ ਚੋਲੀ ਚ ਪਾਉ। ਆ ਖਾਲੀ ਭਾਰਤਾ ਕੱਢ ਰੋ ਉਹਨੂੰ ਕਿੱਸਾ ਦੇਦੇ ਹੋ। ਉਹਨਾਂ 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 ਤੇ ਵੇਖਣ ਵਾਲੀ ਕੋਈ ਚੀਜ਼ ਹੈਗੀ ਆ। ਦੱਸੋ ਜਿਹੜਾ ਵੇਖਣ ਵਾਲੀ ਹੈਗੀ ਆ। ਜਖੜ ਸਾਰੀ ਕਾਂਗਰਸ ਛੱਡ ਕੇ ਭਾਜਪਾ ਤੇ ਆ ਗਿਆ। ਸੁਖਬੀਰ ਸਾਹਿਬ ਦਾ ਕੰਮ ਹੋ ਗਿਆ। ਕੀ ਵੇਖਣਾ ਉਹਨਾਂ ਦਾ ਦੱਸੋ। ਕਿਹੜਾ ਗੱਠ ਜੋੜਿਆ। ਪਰ ਗੱਲਾਂ ਸਾਦ ਉਹ ਗੱਠ ਜੋੜ ਕਰ ਲੈਣ ਵੱਖੋ ਵੱਖਰੇ ਰਹਿਣ। ਸਾਡੀ ਸੇਤ ਤੇ ਕੋਈ ਫਸਕ ਨਹੀਂ ਪੰਜਾਬ ਦੇ ਲੋਕ ਭਗਵੰਤਬਾਨ ਦੇ ਨਾਲ ਉਹ ਤੇਦਾ ਦੀ ਤੇਦਾ ਜਿੱਤਾਂ